ਮੋਹਾਲੀ ਦੀਆਂ ਲਾਈਟਾਂ ਤੇ ਐਸਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਕਰੀਬ ਡੇਢ ਸਾਲ ਤੋਂ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਾਅਲੀ ਜਾਤੀ ਸਰਟੀਫਿਕੇਟ ਧਾਰਕਾਂ ਤੇ ਕਾਰਵਾਈ ਕਰਵਾਉਣ ਲਈ ਨਿਰੰਤਰ ਲੜਾਈ ਲੜ ਰਿਹਾ ਹੈ। ਮੋਰਚਾ ਆਗੂ ਆਏ ਦਿਨ ਸਰਕਾਰ ਅਤੇ ਪ੍ਰਸ਼ਾਸਨ ਵਿਰੁੱਧ ਰੋਸ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਜਗਾਉਣ ਲਈ ਯਤਨਸ਼ੀਲ ਰਹਿੰਦੇ ਹਨ। ਅਖੀਰ ਸਰਕਾਰ ਦੇ ਕੰਨਾਂ ਤੇ ਜੂ ਤੱਕ ਨਾ ਸਰਕਦੀ ਦੇਖ ਕੇ ਮੋਰਚਾ ਆਗੂਆਂ ਨੇ ਮਾਨਯੋਗ ਹਾਈਕੋਰਟ ਦਾ ਦਰਵਾਜ਼ਾ ਖੜਕਾਇਆ। ਮਾਨਯੋਗ ਹਾਈਕੋਰਟ ਤੋਂ ਪੰਜਾਬ ਸਰਕਾਰ ਨੂੰ ਪੰਜ ਮਈ ਦੋ ਹਜ਼ਾਰ ਪੱਚੀ ਨੂੰ ਰਿਪੋਰਟ ਦੇਣ ਦੇ ਹੁਕਮ ਨੇ ਅਖੀਰ ਪੰਜਾਬ ਸਰਕਾਰ ਦੀਆਂ ਅੱਖਾਂ ਖੋਲੀਆਂ ਤੇ ਪੰਜਾਬ ਸਰਕਾਰ ਨੇ ਮਿਤੀ ਤੀਹ ਮਾਰਚ ਦੋ ਹਜ਼ਾਰ ਪੱਚੀ ਨੂੰ ਬਾਰਾਂ ਜਾਅਲੀ ਜਾਤੀ ਸਰਟੀਫਿਕੇਟ ਧਾਰਕਾਂ ਤੇ ਐਫ I R number ਸਿਫਰ ਸਿਫਰ ਚਾਰ ਦੋ ਤੀਹ ਮਾਰਚ ਦੋ ਹਜ਼ਾਰ ਪੱਚੀ ਸਦਰ ਥਾਣਾ ਪਟਿਆਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ, ਜਿਸ ਨੂੰ ਮੋਰਚਾ ਆਗੂਆਂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕਰਕੇ ਜਨਤਕ ਕੀਤਾ ਗਿਆ, ਜਿਸ ਤੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਮੋਰਚਾ ਆਗੂਆਂ ਨੇ ਕਿਹਾ ਕਿ ਇਹ ਐਫ I R ਹੋਣਾ ਮੋਰਚੇ ਦੀ ਜਿੱਤ ਦੀ ਸ਼ੁਰੂਆਤ ਹੈ। ਬਹੁਤ ਜਲਦ ਇਸ ਮਾਮਲੇ ਤੇ ਸਾਰੇ ਜਾਅਲੀ ਜਾਤੀ ਸਰਟੀਫਿਕੇਟ ਧਾਰਕ ਸਲਾਖਾਂ ਦੇ ਪਿੱਛੇ ਹੋਣਗੇ ਤੇ ਸਾਡੇ ਸਮਾਜ ਦੇ ਹੱਕਾਂ ਤੇ ਡਾਕਾਂ ਮਾਰਨ ਵਾਲਿਆਂ ਨੂੰ ਮਾਨਯੋਗ ਹਾਈਕੋਰਟ ਦੇ ਹੁਕਮਾਂ ਸਦਕਾ ਉਹਨਾਂ ਦੇ ਕੀਤੇ ਦੀ ਸਜ਼ਾ ਭੁਗਤਣੀ ਪਵੇਗੀ। ਸਾਡੇ ਚੈਨਲ ਦੇ ਰਿਪੋਰਟਰ ਵੱਲੋਂ ਕਵਰੇਜ ਕੀਤੀ ਰਿਪੋਰਟ ਤੁਹਾਡੇ ਰੂਬਰੂ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਜੋ ਪਿਛਲਾ ਡੇਢ ਸਾਲ ਤੋਂ ਇੱਥੇ ਜਿਹੜਾ ਸੰਘਰਸ਼ ਚੱਲ ਰਿਹਾ ਹੈ ਫੇਕ ਸਰਟੀਫਿਕੇਟਾਂ ਨੂੰ ਲੈ ਕੇ ਫੇਜ਼ ਸੱਤ ਦੀਆਂ ਤੇ ਅੱਠ ਦੀਆਂ ਲਾਈਟਾਂ ਕੋਲੇ, ਜਿਸ ਵਿੱਚ ਸਾਰੇ ਆਗੂ ਸਹਿਬਾਨ, ਸਾਡੇ ਸਮਾਜ ਦੇ ਲੋਕ ਜਿਹੜੇ ਲੜਾਈ ਲੜ ਰਹੇ ਨੇ, ਉਹ ਐਸਸੀ ਹੋਣ, ਬੀਸੀ ਹੋਣ, ਅਸੀਂ ਚਾਹੁੰਦੇ ਹਾਂ ਹਰ ਇੱਕ ਵਿਅਕਤੀ ਨੂੰ, ਚਾਹੇ ਉਹ ਜਨਰਲ ਹੋਵੇ, ਆਪਣਾ ਆਪਣਾ ਹੱਕ ਹਰ ਇੱਕ ਬੰਦੇ ਨੂੰ ਮਿਲਣਾ ਚਾਹੀਦਾ, ਨਾ ਕਿ ਕਿਸੇ ਦਾ ਹੱਕ ਮਾਰ ਕੇ ਕਿਸੇ ਨੂੰ ਰੋਟੀ ਖਾਣੀ ਚਾਹੀਦੀ ਹੈ। ਉਸੇ ਲੜਾਈ 'ਚ ਸਾਡੇ ਦੋ ਸਾਲ ਬੀਤ ਗਏ ਨੇ। ਹਨੇਰੀ, ਝੱਖੜ, ਹਵਾ ਰੋਹੀ ਇੱਥੇ ਫੱਕੀ ਹੈ। ਸਾਡੇ ਆਗੂ ਸਾਹਿਬਾਨਾਂ ਨੇ ਤਨੋਂ ਮਨੋਂ ਧਨੋਂ ਟਾਈਮ ਦਿੱਤਾ, ਪੈਸਾ ਲਾਇਆ, ਤਾਂ ਸਾਰਾ ਜਿਹੜਾ ਅੱਜ ਉਹਦੀ ਜਿਹੜੀ ਹੈ ਕਾਰਵਾਈ ਸੀ ਉਹਨੂੰ ਬੂਰ ਪੈਣਾ ਸ਼ੁਰੂ ਹੋਇਆ। ਮਾਨਯੋਗ ਹਾਈ ਕੋਰਟ ਦੇ ਡੰਡੇ ਦੇ ਬਾਅਦ ਪੰਜਾਬ ਦੀ ਸਰਕਾਰ, ਮੰਤਰੀ, ਪ੍ਰਸ਼ਾਸਨ, ਵੈਲਫੇਅਰ ਅਫਸਰ ਜਾਗੇ। ਜਦੋਂ ਹਾਈ ਕੋਰਟ 'ਚ ਮੇਰੇ ਵੱਲੋਂ ਇੱਕ ਰਿਟ ਪਟੀਸ਼ਨ ਦਾਇਰ ਕੀਤੀ ਜਾਂਦੀ ਹੈ, ਜਿਸ ਤੇ ਸਾਡੀ ਸੁਣਾਈ ਹੋਈ ਤੇ ਉਹਦੇ ਨੋਟਿਸ ਹੁੰਦਾ ਸਰਕਾਰ ਨੂੰ, ਪੰਜਾਬ ਦੀ ਸਰਕਾਰ ਨੂੰ ਤੇ ਕੇਂਦਰ ਦੀ ਸਰਕਾਰ ਨੂੰ। ਤੇ ਜਦੋਂ ਨੋਟਿਸ ਹੋਇਆ, ਉਹਦੀ ਹਲੇ ਪੰਦਰਾਂ ਮਈ ਤਰੀਕ ਹੈ, ਪੰਦਰਾਂ ਪੰਜ ਹੈਗੀ, ਜਿਸ ਤਰੀਕ ਤੋਂ ਪਹਿਲਾਂ ਰਿਪਲਾਈ ਦੇਣ ਵਾਸਤੇ ਕੱਲ ਜਿਹੜਾ ਹੈਗਾ ਇੱਕ ਸਦਰ ਥਾਣਾ ਪਟਿਆਲਾ ਬਾਰਾਂ ਅਲੱਗ-ਅਲੱਗ ਮਹਿਕਮਿਆਂ 'ਚ ਜਿਹੜੇ ਅਫਸਰ ਕੰਮ ਕਰਦੇ ਨੇ ਤੇ ਉਹਨਾਂ ਦੇ ਐਫ ਆਈ ਆਰ ਜਿਹੜੀ ਹੈ ਦਰਜ ਹੋਈ ਹੈ। ਐਫ ਆਈ ਆਰ ਨੰਬਰ ਬਿਆਲੀ ਸਦਰ ਥਾਣਾ ਪਟਿਆਲਾ ਤੀਹ ਤਿੰਨ ਦੋ ਹਜ਼ਾਰ ਪੱਚੀ ਨੂੰ। ਤੇ ਜਦੋਂ ਐਫ ਆਈ ਆਰ ਹੋਈ, ਸਾਡੇ ਸਾਰੇ ਮੋਰਚੇ ਦੇ ਆਗੂ ਸਾਹਿਬਾਨਾਂ ਦੇ ਮਨ ਤੇ ਖੁਸ਼ੀ ਆਈ, ਨਹੀਂ ਇਹ ਦਿਲ ਟੁੱਟੀ ਬੈਠੇ ਦਾ ਵੀ ਸਰਕਾਰਾਂ ਸੁਣਦੀਆਂ ਨਹੀਂ, ਪਰ ਹਾਈ ਕੋਰਟ ਦੇ ਡੰਡੇ ਤੋਂ ਬਾਹਰ ਸਰਕਾਰ ਜਿਹੜੇ ਬਚਲੇ ਅਫਸਰ ਜਿਨ੍ਹਾਂ ਦੇ ਕੰਨ ਬੋਲੇ ਸੀ ਤੇ ਅੱਖਾਂ ਤੋਂ ਅੰਨੇ ਅਫਸਰ ਜਾਗ ਪਏ ਜਦੋਂ ਹਾਈ ਕੋਰਟ ਰਿਪਲਾਈ ਯਾਰ ਜਵਾਬ ਦੇਣਾ ਪਿਆ। ਤੇ ਅਸੀਂ ਅੱਜ ਮੋਰਚਾ ਆਗੂ ਸਾਹਿਬਾਨਾਂ ਨੂੰ, ਮੋਰਚੇ ਦੇ ਸਾਰੇ ਜਿਹੜੇ ਵੀ ਜਿਸ ਵੀ ਬੰਦੇ ਨੇ ਸਾਡਾ ਯੋਗਦਾਨ ਪਿਛਲੇ ਦੋ ਸਾਲ ਤੋਂ ਪਾਇਆ, ਮਦਦ ਕੀਤੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਜਿਹੜੀਆਂ ਕਾਲੀਆਂ ਭੇਡਾਂ ਸਾਡੇ ਸਮਾਜ ਦੀਆਂ ਕੁਝ ਕਾਲੀਆਂ ਭੇਡਾਂ ਸੀ, ਜਿਹੜੀਆਂ ਅਫਸਰਾਂ ਨੂੰ ਤੇ ਜਾਅਲੀ ਸਰਟੀਫਿਕੇਟ ਧਾਰਕਾਂ ਨਾਲ ਸੈਟਿੰਗਾਂ ਵੀ ਕਰਦੇ ਰਹੇ, ਜਿਨ੍ਹਾਂ ਦੇ ਖਿਲਾਫ ਸਾਡੇ ਕੋਲੇ ਕਾਫੀ ਸਾਰੇ ਸਬੂਤ ਆਣੇ ਸ਼ੁਰੂ ਹੋ ਗਏ ਨੇ, ਉਹ ਕਾਲੀ ਭੇਡਾਂ ਵੀ ਲੋਕਾਂ ਦੀ ਕਚਹਿਰੀ 'ਚ ਨਿਕਲ ਗਈਆਂ, ਤਾਂ ਕਿ ਸਾਨੂੰ ਦੋ ਸਾਲ ਇੱਥੇ ਸੜਕਾਂ ਤੇ ਰੋਣਾ ਪਿਆ ਉਹਨਾਂ ਨਲਾਇਕ ਬੰਦਿਆਂ ਕਰਕੇ ਜਿਨ੍ਹਾਂ ਨੇ ਉਹ ਅਫਸਰਾਂ ਨਾਲ ਤੇ ਸਰਟੀਫਿਕੇਟਾਂ ਵਾਲਿਆਂ ਨਾਲ ਸੈਟਿੰਗ ਕਰਦੇ ਸੀ। ਉਹਨਾਂ ਦੇ ਖਿਲਾਫ ਵੀ ਸਾਡੇ ਕੋਲ ਸਬੂਤ ਆਣੇ ਹੋ ਗਏ, ਤਾਂ ਕਿ ਅਸੀਂ ਜਿਹੜੀ ਹੈ ਜਿਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਕਰਪਸ਼ਨ ਖਤਮ ਕਰਨ ਦੀ ਗੱਲ ਕਰਦਾ ਸੀ, ਇਹੀ ਜਿਹੜਾ ਬਹੁਤ ਵੱਡੇ ਵੱਡੇ ਜਿਹੜੇ ਦਾਅਵੇ ਤੇ ਵਾਅਦੇ ਕੀਤੇ ਸੀ, ਅੱਜ ਸਾਨੂੰ ਹਾਈ ਕੋਰਟ ਜਾਣਾ ਪਿਆ। ਜੇ ਸਾਡੇ ਕਮਿਸ਼ਨ ਨੇ, ਚਾਹੇ ਉਹ ਨੈਸ਼ਨਲ ਕਮਿਸ਼ਨ ਹੈ ਤੇ ਐਸਸੀ ਕਮਿਸ਼ਨ ਹੈ, ਇਹਨਾਂ ਨੇ ਕੋਈ ਗੱਲਬਾਤ ਕਿਸੇ ਦੀ ਸੁਣੀ ਨਹੀਂ, ਜਦ ਕਿ ਹਾਈ ਕੋਰਟ ਤੋਂ ਸਾਨੂੰ ਨਿਆਂ ਇਨਸਾਫ ਮਿਲਣ ਦੀ ਉਮੀਦ ਜਾਗੀ। ਤੇ ਮੈਂ ਸਾਰੇ ਵੀਰਾਂ ਦਾ, ਸਾਰੀਆਂ ਭੈਣਾਂ ਦਾ ਤਹਿ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੋਰਚੇ ਲਈ ਸਮਾਂ ਕੱਢਿਆ ਤੇ ਤਹਿ ਦਿਲੋਂ ਆਪਣਾ ਸਮਾਂ ਕੱਢ ਕੇ ਜਿਹੜੀ ਇਹ ਲੜਾਈ 'ਚ ਆਪਣਾ ਯੋਗਦਾਨ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।
ਪਿਛਲੇ ਲੰਮੇ ਸਮੇਂ ਤੋਂ ਫੇਸ ਇੱਕ ਤੋਂ ਲੈ ਕੇ ਫੇਸ ਸੱਤ ਤੱਕ ਲਗਾਤਾਰ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਆਉਂਦੇ ਆ ਔਰ ਪੰਜਾਬ ਸਰਕਾਰ ਨੂੰ ਅਪੀਲ ਵੀ ਕੀਤੀ ਹੈ। ਸਰਕਾਰ ਨੇ ਇੱਥੋਂ ਤੱਕ ਸਰਕਾਰ ਦਾ ਮੁਖੀ ਜਿਹੜਾ ਭਗਵੰਤ ਸਿੰਘ ਮਾਨ ਆ, ਉਹ ਆਪਣੇ ਐਮਐਲਏ ਤੇ ਵਜ਼ੀਰਾਂ ਦੇ ਸਾਹਮਣੇ ਅਤੇ ਲੋਕਾਂ ਦੇ ਸਾਹਮਣੇ ਇਹ ਬਿਆਨ ਦਿੰਦਾ ਕਿ ਜਾਅਲੀ ਸਰਟੀਫਿਕੇਟ ਧਾਰਕਾਂ ਦੀਆਂ ਜਾਇਦਾਦਾਂ ਜ਼ਬਤ ਕਰਾਂਗੇ, ਉਹਨਾਂ ਨੂੰ ਜਿਨ੍ਹਾਂ ਨੇ ਵੀ ਜਾਅਲੀ ਸਰਟੀਫਿਕੇਟ ਬਣਾਏ ਨੇ ਉਹਨਾਂ ਦੇ ਕੋਲੋਂ ਪੈਸੇ ਵਸੂਲ ਕਰਾਂਗੇ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਇੱਕ ਜਿਹੜਾ ਸਰਟੀਫਿਕੇਟ ਕੋਈ ਬਣਾ ਲੈਂਦਾ ਜਨਰਲ ਆਦਮੀ ਸ਼ਡਿਊਲ ਕਾਸਟ ਦਾ, ਤੇ ਉਹ ਦਸ ਕਿੱਲੇ ਪੈਲੀ ਤੋਂ ਘੱਟ ਉਹਦੀ ਆਮਦਨ ਨਹੀਂ, ਕਿਉਂਕਿ ਦਸ ਕਿੱਲੇ ਪੈਲੀ ਵੀ ਘੱਟ ਆਮਦਨ ਦਿੰਦੀ ਹੈ ਜਿੰਨੀ ਕਿ ਇੱਕ ਸਰਕਾਰੀ ਨੌਕਰੀ ਆਮਦਨ ਦਿੰਦੀ ਹੈ। ਇਹ ਚੋਰ ਲੋਕਾਂ ਨੇ ਉਹ ਦਸ ਕਿੱਲੇ ਪੈਲੀ ਦਾ ਆਪਣੇ ਕੋਲ ਹੀ ਲੋਕਾਂ ਨਾਲ ਰਲ ਕੇ, ਅਫਸਰਾਂ ਨਾਲ ਰਲ ਕੇ ਤੇ ਆਪਣੇ ਨਾਂ ਇੰਤਕਾਲ ਕਰਾ ਲਿਆ। ਇਸ ਕਰਕੇ ਮੈਂ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਕਿ ਜੇਕਰ ਸੱਚੀ ਮੁੱਚੀ ਸਰਕਾਰ ਜਿਹੜੀ ਆ ਸ਼ਡਿਊਲ ਕਾਸਟਾਂ ਤੇ ਦਲਿਤਾਂ ਦੇ ਹੱਕ 'ਚ ਆ, ਤੇ ਪੰਜਾਬ 'ਚ ਜਿੰਨੇ ਵੀ ਸਰਟੀਫਿਕੇਟ ਜਿਹੜੇ ਨੇ ਫੇਕ ਜਾਂ ਦੂਸਰੇ ਸਰਟੀਫਿਕੇਟ, ਜਿੰਨੇ ਵੀ ਜਨਮ ਸਰਟੀਫਿਕੇਟ ਨੇ, ਉਹਨਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਕਰਾਈ ਜਾਵੇ ਔਰ ਲੱਖਾਂ ਹੀ ਲੋਕ ਚੋਰ ਨਿਕਲਣਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਲਖਵੀਰ ਸਿੰਘ ਬੌਬੀ, ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਕੋਰ ਕਮੇਟੀ ਮੈਂਬਰ। ਮੇਰੇ ਸਾਥੀ ਸਰਦਾਰ ਬਲਵਿੰਦਰ ਸਿੰਘ ਕੁੰਬੜਾ ਜੀ ਨੇ ਜੋ ਤੀਹ ਇੱਕ ਨੂੰ ਰਿਟ ਪਟੀਸ਼ਨ ਰਿਜ਼ਰਵੇਸ਼ਨ ਚੋਰਾਂ ਪ੍ਰਤੀ ਪਾਈ ਸੀ, ਅੱਜ ਉਹਦਾ ਰਿਜ਼ਲਟ ਸਾਡੇ ਸਾਹਮਣੇ ਹੈ। ਔਰ ਭਗਵੰਤ ਮਾਨ ਸਰਕਾਰ, ਜਿਹਨੇ ਪੰਜ ਮਾਰਚ ਦੋ ਹਜ਼ਾਰ ਚੌਵੀ ਨੂੰ ਵਿਧਾਨ ਸਭਾ ਵਿੱਚ ਖੜ੍ਹ ਕੇ ਇਹ ਐਲਾਨ ਕੀਤਾ ਸੀ ਕਿ ਚੋਰ ਬਖਸ਼ੇ ਨਹੀਂ ਜਾਣਗੇ, ਪਰ ਸ਼ਿਕਾਇਤਾਂ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਨੇ ਸਰਕਾਰ ਦਾ ਸਹਿਯੋਗੀ ਬਣ ਕੇ ਕੰਮ ਕੀਤਾ। ਚੋਰ ਉਹਨਾਂ ਦੇ ਕੋਲ ਪਏ ਹੈ, ਪਰ ਲਗਾਤਾਰ ਉਹ ਨੌਕਰੀਆਂ ਕਰ ਰਹੇ ਨੇ, ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈ। ਅੰਮ੍ਰਿਤਪਾਲ ਮਾਨ ਹੈ, ਉਹਦਾ ਪਿਓ ਬਾਹਰ ਨੂੰ ਭੱਜਿਆ ਵਾ ਔਰ ਕੋਈ ਉਹਨਾਂ ਦੀ ਜਾਇਦਾਦ ਜ਼ਬਤ ਨਹੀਂ ਔਰ ਟੌਰ ਨਾਲ ਉਹ ਨੌਕਰੀਆਂ ਕਰ ਰਹੇ ਨੇ। ਜਦੋਂ ਇਹ ਆਪਣਾ ਕਿਸੇ ਸਕੂਲਾਂ 'ਚ, ਕਿਸੇ ਵੀ ਦਫ਼ਤਰ 'ਚ ਰੇਡ ਪਾਉਂਦੇ ਆ ਤਾਂ ਐਟ the spot ਉਸ ਬੰਦੇ ਨੂੰ ਸਸਪੈਂਡ ਕਰ ਦਿੰਦੇ ਆ। ਪਰ ਇਹਨਾਂ ਦੇ ਕੋਲ ਚੋਰ ਹੋਣ ਦੇ ਬਾਵਜੂਦ ਵੀ ਇਹ ਦੁਬਾਰੇ ਲੋਕ ਸਰਕਾਰ ਤੋਂ ਆਪਣਾ ਸਾਡੇ ਕੋਰਟ ਵਿੱਚ ਜਾ ਕੇ ਆਪਣਾ ਉਹ ਪਨਾਹ ਲੈ ਲੈਂਦੇ ਆ ਤੇ ਉਹ ਦੁਬਾਰੇ ਉਸੇ ਤਰ੍ਹਾਂ ਨੌਕਰੀਆਂ ਕਰਦੇ ਰਹਿੰਦੇ ਆ। ਸਰਕਾਰ ਨੂੰ ਚਾਹੀਦਾ ਕਿ ਉਹਨਾਂ ਤੋਂ ਇਹ ਕਦਮ ਪੱਟਣ ਤੋਂ ਪਹਿਲਾਂ ਹੀ ਸਖਤ ਹਦਾਇਤਾਂ ਕਰਕੇ ਇਹਨਾਂ ਤੋਂ ਨੌਕਰੀ ਤੋਂ ਵਾਂਝੇ ਕਰਕੇ ਵਸੂਲੀ ਕੀਤੀ ਜਾਵੇ। ਪਰ ਅੱਜ ਸਾਡਾ ਸਮਾਜ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਇਸ ਸਾਡੇ ਜੋ ਆਪਣਾ ਰਿਜ਼ਲਟ ਸਾਹਮਣੇ ਆਇਆ ਉਹਨੂੰ ਲੈ ਕੇ। ਅੱਜ ਸਾਡਾ ਸਮਾਜ ਬਾਗੋ ਬਾਗ ਹੈ ਕਿ ਜਿਹੜੇ ਰਿਜ਼ਰਵੇਸ਼ਨ ਚੋਰ ਅਣ ਅਣ ਅਣਗਿਣਤ, ਜਿਹਦੇ ਵਿੱਚ ਜੱਜ ਤੋਂ ਲੈ ਕੇ ਪੀਅਨ ਤੱਕ ਲੋਕ ਸਰਵਿਸਾਂ ਕਰਦੇ ਤੇ ਇੱਥੋਂ ਤੱਕ ਕਿ ਭਲਾਈ ਵਿਭਾਗ ਦਾ ਸੁਪਰਡੈਂਟ ਵੀ ਸਿਕੰਦਰ ਸਿੰਘ ਰਿਟਾਇਰ ਹੋ ਚੁੱਕਿਆ, ਉਹ ਵੀ ਆਪਣੇ ਚਾਰ ਮੁਲਾਜ਼ਮ ਆਪਣੇ ਪਰਿਵਾਰ ਦੇ ਲਵਾ ਚੁੱਕੇ ਆ, ਉਹ ਤੇ ਵੀ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਸੋ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਜਿੱਥੇ ਆਪਣਾ ਇਹ ਚੰਗਾ ਪ੍ਰਸ਼ਾਸਨ ਦਿਖਾਉਣ ਦੀ ਵਾਅਦੇ ਕਰ ਰਹੀ ਹੈ ਸਰਕਾਰ ਕਿ ਮੇਰਾ ਨੀਲ ਹਰਾ ਪੈਨ ਇਹ ਗਰੀਬਾਂ ਲੋਕਾਂ ਦੇ ਲਈ ਚੱਲੇਗਾ, ਸੋ ਅਸੀਂ ਬੇਨਤੀ ਕਰਦੇ ਹਾਂ ਕਿ ਤੁਹਾਡੇ ਹੱਥ ਵਿੱਚ ਹੈ, ਜਿਹੜੇ ਕੇਸ ਤੁਹਾਡੇ ਸਾਹਮਣੇ ਹਸ਼ਰ ਨਜ਼ਰ ਹੋਏ ਨੇ ਉਹਨਾਂ ਤੇ ਕਾਰਵਾਈ ਕਰੋ ਤਾਂ ਕਿ ਸਾਡੇ ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਕੋਈ ਚੰਗੀ ਆਸ ਜਾਗ ਸਕੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਮੈਂ ਹਰਨੇਕ ਸਿੰਘ ਮਲੋਆ, ਰਿਜ਼ਰਵੇਸ਼ਨ ਚੋਰ ਮੋਰਚੇ ਤੋਂ ਬੋਲ ਰਿਹਾ, ਜਿਹੜਾ ਕਿ ਪੰਜਾਬ 'ਚੋਂ ਸਿਰਫ ਇੱਕੇ ਇੱਥੇ ਮੋਰਚਾ ਪੱਕਾ ਲੱਗਿਆ ਹੋਇਆ। ਅਸੀਂ ਇਸ ਮੋਰਚੇ ਨਾਲ ਇੱਕ ਫੇਸ ਤੋਂ ਜੁੜੇ ਹਾਂ। ਡੇਢ ਸਾਲ ਦੇ ਕਰੀਬ ਹੋ ਗਿਆ ਸਾਨੂੰ ਇੱਥੇ ਬਹੁਤ ਮੁਸੀਬਤਾਂ ਅਸੀਂ ਝੱਲੀਆਂ। ਹਾਰ ਕੇ ਜਦੋਂ ਕੋਈ ਸਾਨੂੰ ਇਨਸਾਫ ਨਹੀਂ ਮਿਲਿਆ ਤਾਂ ਮਾਨਯੋਗ ਹਾਈ ਕੋਰਟ ਦੇ ਅੱਗੇ ਅਸੀਂ ਜਾ ਕੇ ਅੱਗੇ ਰਿਟ ਪਾਈ। ਅੱਜ ਇਹ ਉਸ ਦਾ ਹੀ ਰਿਜ਼ਲਟ ਹੈ। ਮਾਨਯੋਗ ਹਾਈ ਕੋਰਟ ਦੀ ਰਿਟ ਜਿਹੜੀ ਅਸੀਂ ਪਾਈ ਸੀ, ਉਹਦਾ ਰਿਜ਼ਲਟ ਇਹ ਆਇਆ ਤੇ ਹੁਣ ਸਾਰੇ ਸਾਰੇ ਮੈਂਬਰਾਂ ਦੇ ਚਿਹਰਿਆਂ ਤੇ ਬੜੀ ਖੁਸ਼ੀ ਹੈ, ਬੜਾ ਖੁਸ਼ੀ ਦਾ ਮਾਹੌਲ ਹੈ। ਇੱਕ ਹੋਰ ਮੈਂ ਬੇਨਤੀ ਕਲੀਅਰ ਕਰਦਾ ਕਿ ਜਿਹੜਾ ਮੋਰਚਾ ਇਹ ਸਿਰਫ ਸੱਤ ਫੇਸ ਦਾ ਲੈਟ ਇੱਕੋ ਮੋਰਚਾ ਪੰਜਾਬ 'ਚ ਇੱਥੇ ਪੱਕਾ ਮੋਰਚਾ ਚੱਲ ਰਿਹਾ, ਇਹ ਕਲੀਅਰ ਕਰ ਦਿਆਂ ਮੈਂ। ਤੇ ਬਾਕੀ ਬਹੁਤ ਮਾਨਯੋਗ ਕੋਰਟ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।